ਆਹ ਇੱਕ ਮੈਂ ਵੀਡੀਓ ਵੇਖ ਕੇ ਹਟਿਆ, ਜਿਹੜੇ ਕਹਿੰਦੇ 2 ਕਰੋੜ ਰੁਪਈਆ ਲਾ ਕੇ ਸਰਪੰਚ ਬਣਦੇ ਸੀ। ਉਹਦੇ ਪਿਓ ਦਾ ਬਿਆਨ ਸੀ ਕਿ ਮੈਂ ਸਰਪੰਚ ਕੀ ਕਹਵਾਂ, ਸਰਪੰਚ ਮਜ਼ਹਬਣ ਐ। ਨਹੀਂ ਤੂੰ ਬਾਬਾ, ਦਾੜ੍ਹੀ ਤੇਰੀ, ਮੈਂ ਕੀ ਕਹਵਾਂ, ਮੈਂ ਗੱਲ ਇਹ ਕਹਿੰਦਾ ਚੰਗੀ ਨਹੀਂ ਲੱਗਦਾ। ਆਹ ਜਿਹੜੇ ਬੱਗੇ ਵਾਲ ਕਰਾਈ ਫਿਰਦਾ, ਮੈਨੂੰ ਲੱਗਦਾ ਜਾਂ ਤਾਂ ਤੈਨੂੰ ਜੰਗਲ 'ਚ ਸਿੱਟਿਆ ਸੀ, ਜਾਂ ਤੈਨੂੰ ਸੰਗਲ ਲਾ ਕੇ ਰੱਖਿਆ ਸੀ, ਔਰ ਜਾਂ ਫਿਰ ਤੂੰ ਧੁੱਪ 'ਚ ਹੀ ਬੈਠਾ ਰਿਹਾ, ਤੈਨੂੰ ਹਲੇ ਤੱਕ ਬੋਲਣ ਦਾ ਪਤਾ ਨਹੀਂ ਲੱਗਿਆ, ਜਾਂ ਤੈਨੂੰ ਪੈਸੇ ਦਾ ਹੰਕਾਰ ਆ। ਤੂੰ ਜਾਤੀਆਂ ਨੂੰ ਆਪਾਂ ਤੇਰੇ ਵਰਗੇ ਬੰਦੇ ਬਦਨਾਮ ਕਰ ਦਿੰਦੇ ਆ। ਮੈਂ ਪਹਿਲਾਂ ਗੱਲ ਇਹ ਕਹਵਾਂ ਕਿ ਜਿਹੜਾ ਇਹ ਕਿਹਾ ਕਿ ਸਰਪੰਚ ਕੀ ਕਹਵਾਂ ਕਿ ਸਰਪੰਚ ਮਜ਼ਹਬਣ ਆ, ਪਹਿਲਾਂ ਸੁਣ ਹੀ ਲਓ ਇੱਕ ਮਿੰਟ।
ਪੰਚ ਕਹਿਣਾ ਤੂੰ ਸਰਪੰਚ ਮੈਂ ਕਹਾਂ ਮਜ਼ਹਬਣ ਆ। ਪੰਚ ਕਹਿਣਾ ਤੂੰ ਸਰਪੰਚ ਮੈਂ ਕਹਾਂ ਮਜ਼ਹਬਣ। ਕਿਸੇ ਦਾ ਨਾਂ ਨਹੀਂ।
ਹੁਣ ਤੁਸੀਂ ਇੱਕ ਗੱਲ ਦੱਸੋ ਕਿ ਤੇਰੇ ਵਰਗੇ ਹੁਣ ਕੀ ਕਹਵਾਂ, ਹੋਰਾਂ ਦਾ ਵੀ ਜਿਹੜਾ ਕਹਿ ਲਓ ਨਾਮ ਬਦਨਾਮ ਹੁੰਦਾ ਆ। ਜਿਹੜੇ ਕਹਿ ਲਾ ਤੂੰ ਐਡੀ ਤੇਰੀ ਉਮਰ ਹੋ ਗਈ, ਵੋਟ ਤੂੰ ਪਾਉਂਦਾ ਹੀ ਆਇਆ ਆ। ਕੀ ਕਹਵਾਂ ਸਰਪੰਚ, ਕੀ ਕਹਵਾਂ ਇੱਕ ਮਜ਼ਹਬਣ ਆ, ਉਹ ਹੈ ਤੇ ਇਸੇ ਦੇਸ਼ ਦੀ ਹੋਊਗੀ, ਹੈ ਤੇ ਇਸੇ ਪੰਜਾਬ ਦੀ ਹੋਊਗੀ। ਹਾਂ, ਤੁਸੀਂ ਨੱਕ ਡੋਬ ਕੇ ਮਰ ਕਿਉਂ ਨਹੀਂ ਗਏ? ਤੁਹਾਡੇ ਤੇ ਅੰਗਰੇਜ਼ਾਂ ਨੇ ਆ ਕੇ ਰਾਜ ਕੀਤਾ, ਉਦੋਂ ਤਾਂ ਤੁਸੀਂ ਆਹ ਪੱਟੇ ਖਾਂਦੇ ਰਹਿ ਗਏ ਆ। ਤੁਸੀਂ ਜਿਹੜੇ ਛਾਂਟੇ ਹੁੰਦੇ ਸੀ, ਉਹ ਛਾਂਟੇ ਖਾਂਦੇ ਰਹਿ ਗਏ ਆ। ਤੇ ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਜਿਹੜੇ ਸ਼ਹੀਦ ਭਗਤ ਸਿੰਘ ਵਰਗੇ ਜਾਂ ਸਾਡੇ ਸ਼ਹੀਦ ਊਧਮ ਸਿੰਘ ਵਰਗੇ, ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਉਹਨਾਂ ਨੂੰ ਬਾਹਰ ਕੱਢਣ ਵਾਸਤੇ, ਤੇ ਤੇਰੇ ਵਰਗੇ ਕਮਰਿਆਂ 'ਚ ਲੁਕ ਲੁਕ ਬਹਿੰਦੇ ਹੋਣੇ ਆ, ਉਦੋਂ ਕਿਉਂ ਨਹੀਂ ਬੋਲਦਾ? ਆ ਜਦੋਂ ਸਰਕਾਰਾਂ ਦੇ ਰਾਜ ਆਉਂਦੇ ਆ, ਜਦੋਂ ਧਰਨੇ ਲੱਗਦੇ ਆ ਲੋਕਾਂ ਦੇ ਹੱਕਾਂ ਵਿੱਚ, ਕਿਸਾਨ ਵੀ ਧਰਨੇ ਲਾਉਂਦੇ ਆ, ਮਜ਼ਦੂਰ ਵੀ ਧਰਨੇ ਲਾਉਂਦੇ ਆ, ਉਸ ਟਾਈਮ ਤੇ ਤੇਰੇ ਵਰਗੇ ਰਜਾਈਆਂ 'ਚ ਲੁਕਣ ਵਾਲੇ ਹੀ ਆ। ਉਸ ਟਾਈਮ ਤੇ ਕਿਉਂ ਨਹੀਂ ਕਹਿੰਦਾ, ਕਿਉਂ ਨਹੀਂ ਬੋਲਦਾ? ਤੇਰੇ ਵਰਗਿਆਂ ਦੀ ਸੋਚ ਆ ਨਾ ਜਿਹੜੀ, ਸੋਚ ਹੁੰਦੀ ਨਹੀਂ ਅਸਲ ਦੇ ਵਿੱਚ, ਮੱਤ ਮਾਰੀ ਪਈ ਹੁੰਦੀ ਆ। ਮੇਰੀਆਂ ਗੱਲਾਂ ਇਹਦੇ ਤੱਕ ਪਹੁੰਚਾ ਦਿਓ ਜੇ। ਰਹੀ ਗੱਲ ਹੁਣ ਮਜ਼ਹਬੀ ਜੱਟ ਜਾਂ ਰਾਏ ਸਿੱਖ ਜਾਂ ਮਹਾਜਨ ਜਾਂ ਕੋਈ ਵੀ ਕਿਸੇ ਜਾਤੀ ਦਾ ਸਰਪੰਚ ਹੋਵੇ, ਤੁਸੀਂ ਜਾਤੀਆਂ ਦੇ ਸਰਪੰਚ ਚੁਣਦੇ ਆਏ ਆ, ਤਾਂ ਕਰਕੇ ਤਾਂ ਬੇੜਾ ਗਰਕ ਕਰਾਇਆ ਤੁਸੀਂ ਪਿੰਡਾਂ ਦਾ। ਓ ਸੋਹਣਾ ਬਾਬਾ, ਇੱਧਰ ਗੱਲ ਸੁਣ ਧਿਆਨ ਨਾਲ। ਤੂੰ ਜਾਤਾਂ ਦੀ ਗੱਲ ਕਰਦਾ ਕਿ ਸਰਪੰਚ ਉਹ ਮਜ਼ਹਬਣ ਆ, ਜੇ ਤੂੰ ਜਿਹੜੇ ਲੋਕ ਜਾਤੀ ਵੇਖ ਕੇ ਵੋਟ ਪਾਉਂਦੇ ਆ, ਜਾਤੀ ਵੇਖ ਕੇ ਸਰਪੰਚ ਬਣਾਉਂਦੇ ਆ, ਜਾਤੀ ਵੇਖ ਕੇ MLA ਬਣਾਉਂਦੇ ਆ, ਜਾਤੀ ਵੇਖ ਕੇ ਮੁੱਖ ਮੰਤਰੀ ਬਣਾਉਂਦੇ ਆ, ਤੇ ਤੇਰੇ ਵਰਗਿਆਂ ਦਾ ਸਵਰਿਆ ਕੀ ਆ?
ਫਿੱਟੇ ਲਾਹਨਤ ਆ ਤੇਰੀ ایہو جیہی سوچ تے۔ کدے ہاسپٹل جا کے ویکھ، غریب جیہڑا مہاجن آ، غریب جٹ آ، غریب مذہبی سکھ آ، غریب رائے سکھ آ، غریب رویداسیا، غریب بالمیکی، ایہہ سارے دے سارے ہاسپٹل وچ اچی اچی دھاہاں ماردے آ۔ چھیتی کتے علاج کراؤن نوں پیسے نہیں ہوندے تے تیرے ورگے اودوں کیہڑی کھنج چ لک کے بہندے آ۔ اج توں سرپنچیاں تے پیسے لاؤنا کہ فلاں مذہبن آ، توں کون آ؟ تسیں اک گل دسو، کوئی لائسنس ملیا؟ جدوں توں دنیا تے آیا سی، کوئی پھل لگے سی تینوں؟ وی جاں بھائی اوہناں نوں لگے نیں۔ اوہ جتھوں سارے آؤن جان دا راہ اک ای آ، ساریاں نے لکڑاں راہیں جانا تے آؤن دا، جیویں مہاراج نے سرشٹی رچائی آ، اوسے طرح ای آ۔ اینا ہنکار نہیں کریدا۔ لوکو، سرپنچ جات ویکھ کے نہیں بناؤنا چاہیدا، MLA جات ویکھ کے نہیں بناؤنا چاہیدا، مکھ منتری جات ویکھ کے نہیں بناؤنا چاہیدا۔ بیڑا غرق ہو جاندا۔ کنے مکھ منتری ساریاں جیہڑے کہہ لو جٹ سکھاں دے بنے آ، تے آتم ہتیا کنہاں نے کیتی آ؟ کنہاں نے کیتی آ دسو؟ جٹاں نے کیتی آ۔ دھرنے لگدے آ، لاٹھی چارج کون کراؤندا؟ اوہ جٹ ای کراؤندا۔ کنے سرپنچ جٹ سکھ بنے آ، اوہنے غریب جٹاں دا کی سوارتا؟ کنے سرپنچ مہاجن بنے آ، اوہنے غریب مہاجناں دا کی سوارتا؟ کنے مذہبی سکھ MLA بنے آ، کنے مذہبی سکھ سرپنچ بنے آ، اوہناں نے کی سوارتا؟ کچھ نہیں سواردے۔ کنے رائے سکھ سرپنچ بنے آ، اوہناں نے رائے سکھاں دا کی سوارتا؟ ہر جاتی دے ممبر توں لے کے MLA تک بندے آ، اوہناں نے اج تک کسے دا کچھ سواریا ہووے تاں توں دس۔ او بابا، کی بولدا؟ تینوں بولن لگیا شرم نہیں آؤندی؟ میڈیا اگے تاں ویسے وی میں کہنا لوک چنگے بھلے گونگے ہو جاندے آ، تے توں کیہڑے گندے شبد بولی جانا؟ مطلب تیری سوچ آ جیہڑی، سرپنچ کوئی وی ہو سکدا۔ اسیں جاتاں ویکھ کے سرپنچ بناؤندے آئے آں، چنگا انسان ویکھ کے سرپنچ نہیں بنایا۔ جیکر ایہی آپاں کہیے جٹ سکھ کہن جاں رویداسیے کہن، بالمیکیے کہن، رائے سکھ کہن کہ یار اوہ مذہبی سکھ چنگا، چنگی سوچ آ اوہدی، اوہنوں سرپنچ بناؤ۔ پر نہیں، آپاں جات ویکھ کے بناؤندے آں، انسان ویکھ کے نہیں بنایا۔ تاں کر کے تہاڈے بیڑے غرق ہوئی جاندے آ۔ اوہ تہاڈے تے وڈے وڈے راجے مہاراجیاں نے راج کر لئے، تہاڈے بچے تباہ کرتے۔ اوس ٹائم تے تہاڈیاں ضمیراں نہیں جاگیاں۔ اک پنجاب دے وچ تسیں وی سکھ، اوہ وی سکھ، اور تسیں ਦਸਤਾਰਾਂ ਬੰਨ੍ਹ ਕੇ ਸਿਰ ਤੇ ਕਿਹੋ ਜਿਹੀਆਂ ਸ਼ਬਦਾਵਲੀਆਂ ਵਰਤਦੇ ਆ, ਸ਼ਰਮ ਆਉਣੀ ਚਾਹੀਦੀ ਆ। ਲੀਕ ਲਵਾ ਰਹੇ ਆ ਤੁਸੀਂ ਪੰਜਾਬ ਨੂੰ। ਮੈਂ ਬੋਲ ਕੇ ਰਾਜ਼ੀ ਨਹੀਂ ਸੀਗਾ। ਜਾ ਜੇ ਤੇਰੇ ਚ ਐਡੀ ਹਿੰਮਤ ਆ, ਵੱਡਾ ਤੂੰ ਰਿਹਾ ਹੋਵੇ, 2-2 ਕਰੋੜ ਰੁਪਈਆ ਮੈਂ ਸੁਣਿਆ ਤੁਸੀਂ ਸਰਪੰਚੀਆਂ ਤੇ ਲਾਉਂਦੇ ਆ। ਜਾ ਜੇ ਤੇਰੇ ਚ ਐਡੀ ਹਿੰਮਤ ਆ ਤਾਂ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਜੱਟਾਂ ਸਿੱਖਾਂ ਦੇ, ਰਵਿਦਾਸੀਆਂ ਦੇ, ਬਾਲਮੀਕੀਆਂ ਦੇ, ਮਜ਼੍ਹਬੀ ਸਿੱਖਾਂ ਦੇ, ਰਾਏ ਸਿੱਖਾਂ ਦੇ ਪੁੱਤ ਬਾਹਰਲੀ ਕੰਟਰੀ ਦੋ ਡੰਗ ਦੀ ਰੋਟੀ ਪਿੱਛੇ ਜਾ ਰਹੇ ਆ, ਉਹਨਾਂ ਅੰਗਰੇਜ਼ਾਂ ਕੋਲ ਜਾ ਰਹੇ ਆ ਜਿਨ੍ਹਾਂ ਅੰਗਰੇਜ਼ਾਂ ਨੂੰ ਸਾਡੇ ਸ਼ਹੀਦਾਂ ਨੇ ਬਾਹਰ ਕੱਢਿਆ। ਤੇ ਅੱਜ ਸਾਡੇ ਵਾਸਤੇ ਕਿੱਡੀ ਸ਼ਰਮਿੰਦਗੀ ਦੀ ਗੱਲ ਆ, 2-2 ਕਰੋੜ ਰੁਪਈਆ ਸਰਪੰਚੀਆਂ ਤੇ ਲਾਉਂਦੇ ਆ, ਉਹੀ 2-3 ਕਰੋੜ ਹੋਰ ਪਾ ਕੇ ਕੋਈ ਉਹਨਾਂ ਵਾਸਤੇ ਫੈਕਟਰੀ ਖੋਲ੍ਹ ਦੇ। ਸੋਚਾਂ ਵੇਖ, ਵੱਡੇ ਰਹੇ ਇਹ, ਮੈਂ ਸਰਪੰਚ ਆ। ਯਾਰ, ਸਰਪੰਚ ਆ ਤਾਂ ਚੰਗੇ ਕੰਮ ਕਰਨੇ ਚਾਹੀਦੇ ਆ। ਤੇਰੇ ਵਰਗਿਆਂ ਦੀ ਬੋਲ ਬਾਣੀ ਜਿਹੜੀ ਇਹੋ ਜਿਹੀ ਬੋਲ ਬਾਣੀ, ਗੰਦੀ ਬੋਲ ਬਾਣੀ ਤੇਰੇ ਵਰਗਿਆਂ ਦੀ ਆ, ਤੇਰੀ ਉਮਰ ਦਾ ਲਿਹਾਜ਼ ਖਾ ਰਿਹਾਂ, ਨਹੀਂ ਮੈਂ ਆਪਦੇ ਲਹਿਜੇ ਦੇ ਵਿੱਚ ਬੋਲਾਂ ਕਿ ਤੈਨੂੰ ਬੋਲਣਾ ਕੀ ਚਾਹੀਦਾ। ਸ਼ਰਮ ਕਰ। ਗੱਲ ਸੁਣ ਇੱਕ ਨੰਬਰ ਦੀ, ਮੈਂ ਤੁਹਾਨੂੰ ਇੱਕ ਗੱਲ ਕਹਿ ਦੇਵਾਂ, ਝਾਤੀ ਮਾਰ ਇੱਧਰ। ਤੇਰੇ ਵਰਗੇ ਗੰਦੇ ਬੰਦਿਆਂ ਨੇ ਸਾਡੇ ਦੇਸ਼ ਨੂੰ ਤਬਾਹ ਕਰਕੇ ਰੱਖਿਆ, ਤੇਰੇ ਵਰਗੇ ਗੰਦੇ ਬੰਦਿਆਂ ਨੇ। ਜਿਹੜੇ ਬੰਦੇ ਜਾਤ ਧਰਮ ਨੂੰ ਲੈ ਕੇ ਚੱਲਦੇ ਆ, ਮੈਂ ਉਹਨਾਂ ਨੂੰ ਕਦੇ ਵੀ ਇਹ ਨਹੀਂ ਕਹਿਣਾ, ਮੈਂ ਕਹਿੰਦਾ ਇਨਸਾਨੀਅਤ ਨੂੰ ਲੈ ਕੇ ਚੱਲੋ। ਜਿਹੜਾ ਇਨਸਾਨ ਸਾਡੇ ਵਾਸਤੇ ਚੰਗਾ ਕੰਮ ਕਰ ਰਿਹਾ, ਉਹ ਜਿਹੜਾ ਸਾਡੇ ਪੰਜਾਬ ਵਾਸਤੇ ਸਟੈਂਡ ਲੈ ਰਿਹਾ, ਜਿਹੜਾ ਸਾਡੇ ਲੋਕਾਂ ਵਾਸਤੇ ਸਟੈਂਡ ਲੈ ਰਿਹਾ, ਚਾਹੇ ਉਹ ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਇਹ ਮਾਇਨੇ ਨਹੀਂ ਹੋਣਾ ਚਾਹੀਦਾ ਤੁਹਾਡੇ ਵਾਸਤੇ। ਵਾਹ ਗੰਦੀ ਕਰਤੂਤ ਦੇ ਮਾਲਕ, ਵਾਹ ਕਿਆ ਗੰਦੀ ਸੋਚ ਆ। ਜੇਕਰ ਕੋਈ ਮਜ਼੍ਹਬੀਆਂ ਦੀ ਔਰਤ ਸਰਪੰਚ ਬਣਦੀ ਆ, ਜੇਕਰ ਉਹਦੀ ਸੋਚ ਚੰਗੀ ਆ, ਜੇਕਰ ਉਹ ਪਿੰਡ ਦਾ ਵਿਕਾਸ ਕਰਨਾ ਚਾਹੁੰਦੀ ਆ, ਤੇ ਫੇਰ ਤੈਨੂੰ ਕੀ ਤਕਲੀਫ ਆ? ਜੇਕਰ ਕੋਈ ਉੱਥੇ ਰਾਏ ਸਿੱਖ ਜਾਂ ਉੱਥੇ ਰਵਿਦਾਸੀਆ, ਜੇਕਰ ਬਾਲਮੀਕੀ ਆ ਵੀਰਾ, ਜੇਕਰ ਉੱਥੇ ਤੁਸੀਂ ਇਹ ਕਹੋ ਜੱਟ ਸਿੱਖ ਆ, ਚਾਹੇ ਕਿਸੇ ਜਾਤੀ ਦਾ, ਜੇਕਰ ਉਹ ਸਰਪੰਚ ਬਣਦਾ ਤਾਂ ਤੇਰੇ ਬਾਬਾ ਹੁੰਦਾ ਕੀ ਆ? ਮਤਲਬ ਖੁਰਕ ਖਰਕ ਹੋਊਗੀ ਤੇਰੇ, ਤੈਨੂੰ ਨੀਂਦ ਨਹੀਂ ਆਉਣੀ? ਦੁਨੀਆ ਤੇ ਕੀ ਕੁਝ ਹੋ ਰਿਹਾ, ਇਹ ਦਲੇਰੀਆਂ ਉੱਥੇ ਵਿਖਾ। ਕੀ ਦਰਿੰਦਗੀਆਂ ਹੋ ਰਹੀਆਂ, ਦਲੇਰੀਆਂ ਉੱਥੇ ਵਿਖਾ। ਕੀ ਬੋਲੀ ਜਾਨਾ, ਤੈਨੂੰ ਅੱਜ ਤੱਕ ਪਤਾ ਨਹੀਂ ਲੱਗਿਆ। ਯਾਦ ਰੱਖ ਗੱਲ, ਇਹ ਯਾਦ ਰੱਖੋ ਕਿ ਕਿੱਡਾ ਸਾਡੇ ਪੰਜਾਬ ਦਾ ਬੇੜਾ ਗਰਕ ਹੋ ਰਿਹਾ, ਉਦੋਂ ਤਾਂ ਤੇਰੇ ਵਰਗੇ ਕਮਰਿਆਂ ਚੋਂ ਬਾਹਰ ਨਹੀਂ ਨਿਕਲਦੇ। ਕਿੱਡਾ ਇੱਥੇ ਕਿੱਡੇ ਧਰਨੇ ਲੱਗਦੇ ਆ, ਕਿੰਨਾ ਲੋਕਾਂ ਨਾਲ ਅਤਿਆਚਾਰ ਹੁੰਦਾ, ਉਦੋਂ ਤੇਰੇ ਵਰਗਿਆਂ ਦੀਆਂ ਸ਼ਕਲਾਂ ਸਾਹਮਣੇ ਨਹੀਂ ਆਉਂਦੀਆਂ। ਤੇ ਆਹ ਜਿਹੜੀ ਤੁਸੀਂ ਆਹ ਸਾਰੇ ਜਾਤਾਂ ਨੂੰ ਇੱਕ ਦੂਜੇ ਦੇ ਖਿਲਾਫ ਕਰਨ ਤੇ ਲੱਗੇ ਹੋਏ ਆ, ਇਹ ਤੁਹਾਡੀ ਜਿਹੜੀ ਕਹਿ ਲਓ ਆਹ ਜਿਹੜੀਆਂ ਗੰਦੀਆਂ ਗੱਲਾਂ ਬੋਲਦੇ ਆ ਤੁਸੀਂ, ਇਹ ਸਾਰੇ ਜਾਤੀਵਾਦ ਨੂੰ ਪਹਿਰਾ ਦਵਾ ਕੇ ਤੁਸੀਂ ਭੜਕਾਉਂਦੇ ਆ ਇੱਕ ਦੂਜੇ ਨੂੰ। ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ।
ਉੱਠ ਬਾਬਾ, ਜੇ ਤੇਰੀ ਤਗੜੀ ਸੋਚ ਆ। ਮੈਂ ਸੁਣਿਆ ਸੀ ਕਹਿੰਦੇ ਉਹਦੇ ਬਿਆਨ ਆ ਜਿਹਦਾ ਮੁੰਡਾ 2 ਕਰੋੜ ਰੁਪਈਆ ਸਰਪੰਚੀ ਦਾ ਭਰਦਾ ਸੀ। ਕੀ 2 ਕਰੋੜ ਰੁਪਈਆ ਤੂੰ ਬਿਮਾਰ ਲੋਕਾਂ ਤੇ ਲਾ ਸਕਦਾ? ਕੀ 2 ਕਰੋੜ ਰੁਪਈਆ ਜਿਨ੍ਹਾਂ ਲੋਕਾਂ ਦੇ ਕੋਲ ਮਕਾਨ ਹੈ ਨਹੀਂਗੇ, ਤੂੰ ਉਹਨਾਂ ਨੂੰ ਮਕਾਨ ਬਣਾ ਕੇ ਦੇ ਸਕਦਾ? ਕੀ ਇਹ 2 ਕਰੋੜ ਰੁਪਈਆ ਜਿਹੜੇ ਗਰੀਬ ਜਿਨ੍ਹਾਂ ਆਪਦੇ ਧੀਆਂ ਦੇ ਵਿਆਹ ਕਰਨੇ ਆ, ਕੋਲ ਉਹਨਾਂ ਦੇ ਪੰਜੀ ਨਹੀਂ, ਕੀ ਤੂੰ ਉਹਨਾਂ ਧੀਆਂ ਦਾ ਵਿਆਹ ਕਰ ਸਕਦਾ? ਕੀ ਜਿਹੜੇ ਮਾਵਾਂ ਦੇ ਕੱਲੇ ਕੱਲੇ ਪੁੱਤ ਸੱਤ ਸਮੁੰਦਰੋਂ ਪਾਰ ਗਏ, ਉਹਨਾਂ ਵਾਸਤੇ 2 ਕਰੋੜ ਦਾ ਰੁਜ਼ਗਾਰ ਖੋਲ੍ਹ ਸਕਦਾ? ਘਟੀਆ ਘਟੀਆ ਸੋਚ ਦੇ ਮਾਲਕ, ਜੇਕਰ ਕੰਮ ਕਰਨੇ ਆ ਕੋਈ ਚੱਜ ਦੇ ਕਰ, ਇਹ ਸੋਚਾਂ ਨਹੀਂ ਚਾਹੀਦੀਆਂ ਸਾਨੂੰ। ਮੈਂ ਲੋਕਾਂ ਨੂੰ ਬੇਨਤੀ ਕਰਦਾ, ਤੁਹਾਡੀ ਵੋਟ ਆ, ਜਿਹਨੂੰ ਮਰਜ਼ੀ ਪਾ ਦਿਓ ਜੇ, ਪਰ ਜਾਤ ਵੇਖ ਕੇ ਵੋਟ ਨਾ ਪਾਇਓ ਜੇ, ਇਨਸਾਨ ਵੇਖ ਕੇ ਵੋਟ ਪਾਓ ਜੇ ਕਿ ਕਿਹੜਾ ਇਨਸਾਨ ਚੰਗਾ, ਕਿਹੜਾ ਇਨਸਾਨ ਚੰਗਾ ਨਹੀਂ। ਸਾਨੂੰ ਜਾਤੀ ਸਰਪੰਚ ਨਹੀਂ ਚਾਹੀਦਾ, ਸਾਨੂੰ ਜਾਤੀ MLA ਨਹੀਂ ਚਾਹੀਦਾ, ਸਾਨੂੰ ਜਾਤੀ ਮੁੱਖ ਮੰਤਰੀ ਨਹੀਂ ਚਾਹੀਦਾ। ਜੇਕਰ ਅਸੀਂ ਜਾਤਾਂ ਵੇਖ ਕੇ, ਧਰਮ ਵੇਖ ਕੇ ਵੋਟਾਂ ਨਾ ਪਾਈਆਂ ਹੁੰਦੀਆਂ ਤੇ ਆਹ 70-75 ਸਾਲਾਂ ਦੇ ਵਿੱਚ ਸਾਡੇ ਲੋਕਾਂ ਦਾ ਬੇੜਾ ਗਰਕ ਨਹੀਂ ਹੋਣਾ ਸੀ। ਇਹ ਚੀਜ਼ ਨੋਟ ਕਰ ਲਓ। ਅੱਜ ਸਾਡੇ ਕੋਲ ਕਿਹੜਾ ਧਰਮ ਦੇ ਵਿੱਚ ਗਰੀਬੀ ਹੈ ਨਹੀਂਗੀ? ਸਿੱਖ, ਮੁਸਲਮ, ਈਸਾਈ, ਦੱਸੋ, ਹਿੰਦੂ, ਮੁਸਲਮ, ਸਿੱਖ, ਈਸਾਈ, ਚਾਰੇ ਧਰਮਾਂ ਦੇ ਵਿੱਚ ਗਰੀਬੀ ਆ। ਕਿਹੜੀ ਜਾਤ ਦੇ ਵਿੱਚ ਗਰੀਬੀ ਹੈ ਨਹੀਂ? ਜਨਰਲ 'ਚ ਵੀ ਗਰੀਬੀ ਪਈ ਆ, SC caste ਦੇ ਵਿੱਚ ਬਹੁਤ ਗਰੀਬੀ ਪਈ ਆ, BC caste ਦੇ ਵਿੱਚ ਗਰੀਬੀ ਪਈ ਆ। ਤੁਸੀਂ ਇਹ ਦੱਸੋ ਕਿ ਕਿਹਦੇ ਕੋਲ ਗਰੀਬੀ ਹੈ ਨਹੀਂ? ਕਿਹੜੇ ਵਿਅਕਤੀ ਹਸਪੀਟਲ ਤੋਂ ਬਿਨਾਂ ਇਲਾਜ ਤੋਂ ਨਹੀਂ ਰੋਂਦੇ? SC, BC, general ਸਾਰੇ ਰੋਂਦੇ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਰੋਂਦੇ ਆ। ਪਰ ਇਹੋ ਜਿਹੀਆਂ ਗੰਦੀਆਂ ਸੋਚਾਂ ਕਰਕੇ ਸਾਡਾ ਦੇਸ਼, ਸਾਡੇ ਦੇਸ਼ ਦਾ, ਯਾਦ ਰੱਖੋ, ਸਿੱਖਿਆ, ਸਾਡੇ ਦੇਸ਼ ਦਾ ਸਿਹਤ ਡਿਪਾਰਟਮੈਂਟ, ਸਾਡੇ ਦੇਸ਼ ਦਾ ਰੁਜ਼ਗਾਰ ਸਭ ਮਿੱਟੀ ਹੋਇਆ ਪਿਆ ਇਹੋ ਜਿਹੀਆਂ ਗੰਦੀਆਂ ਸੋਚਾਂ ਕਰਕੇ। ਜੇਕਰ ਭਰਾਵੋ ਤੁਹਾਨੂੰ ਮੇਰੀਆਂ ਗੱਲਾਂ ਗਲਤ ਲੱਗੀਆਂ ਹੋਣ, ਮੈਂ ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਮਾਫੀ ਚਾਹੁੰਨਾ। ਪਰ ਵੀਰੋ, ਜਾਤ ਧਰਮ ਵੇਖ ਕੇ ਵੋਟ ਨਾ ਪਾਇਆ ਕਰੋ, ਇਨਸਾਨ ਵੇਖ ਕੇ ਵੋਟ ਪਾਇਆ ਕਰੋ। ਜਿਹੜਾ ਕੋਈ ਦੇਸ਼ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਜਾਂ ਤੁਹਾਡੇ ਸੂਬੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਜਾਂ ਸਰਪੰਚ ਬਣਦਾ ਤੁਹਾਡੇ ਪਿੰਡ ਨੂੰ ਉਹ ਵਿਕਾਸ ਦੇ ਰਾਹ ਤੇ ਲੈ ਕੇ ਚੱਲਣਾ ਚਾਹੁੰਦਾ, ਉਹਦਾ ਸਾਥ ਦਿਓ। ਔਰ ਯਾਦ ਰੱਖੋ, ਆਪਾਂ ਆਪਦੇ ਦੇਸ਼ ਨੂੰ ਅੱਗੇ ਲੈ ਕੇ ਜਾਣਾ। ਇਸ ਟਾਈਮ ਸਾਡੇ ਦੇਸ਼ ਦੇ ਵਿੱਚ ਬਹੁਤ ਬੇਰੁਜ਼ਗਾਰੀ ਹੋਈ ਪਈ ਆ। ਸਾਡੇ ਦੇਸ਼ ਦਾ ਜਿਹੜਾ ਕਹਿ ਲਓ ਸਹੀ ਮਾਇਨੇ ਤਾਂ ਸਾਡੇ ਪੱਲੇ ਕੱਖ ਨਹੀਂਗਾ ਔਰ ਦੇਸ਼ ਦੇ ਲੋਕਾਂ ਨੇ ਦੇਸ਼ ਦਾ ਨਾਮ ਉੱਚਾ ਕਰਨਾ ਹੁੰਦਾ। ਹੁਣ ਤੁਹਾਡੀ ਇੱਛਾ ਕਿ ਇੱਕ ਗੰਦੀ ਸੋਚ ਨਾਲ ਵੋਟ ਪਾਉਣੀ ਆ, ਜਿਵੇਂ ਆਹ ਬਾਬੇ ਨੇ ਕਹਿਤਾ ਕਿ ਮੈਂ ਕਹਾਂ ਇੱਕ ਮਜ਼ਬਨ ਸਰਪੰਚ ਆ। ਜੇਕਰ ਚਾਹੇ ਉਹ ਕਿਸੇ ਵੀ ਜਾਤੀ ਦਾ, ਕਿਸੇ ਵੀ ਧਰਮ ਦਾ, ਜੇਕਰ ਭਾਈ ਉਹ ਤੁਹਾਡੇ ਪਿੰਡ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ, ਚਾਹੇ ਉਹ ਜੱਟ ਆ, ਮਜ਼੍ਹਬੀ ਸਿੱਖ ਆ, ਰਵਿਦਾਸੀਆ, ਵਾਲਮੀਕੀ, ਰਾਏ ਸਿੱਖ, ਚਾਹੇ ਉਹ ਕਿਸੇ ਵੀ ਜਾਤੀ ਦਾ, ਕਿਸੇ ਵੀ ਧਰਮ ਦਾ, ਉਹਨੂੰ ਮੌਕਾ ਦਿਓ, ਉਹਦੇ ਨਾਲ ਗੱਲਾਂ ਬਾਤਾਂ ਖੋਲੋ ਕਿ ਸਾਡੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਚਲਾਉਣੀ।